ਰਾਸ਼ਟ੍ਰਪੀਤਾ ਮਹਾਤਮਾ ਗਾਂਧੀ ਜੀ ਦੇ ਬਲੀਦਾਨ ਦਿਵਸ ਮੌਕੇ ਦੇਸ਼ ਦੀ ਆਜ਼ਾਦੀ ਦੇ ਸੰਗਰਾਮ ਵਿੱਚ ਆਪਣਾ ਬਲੀਦਾਨ ਦੇਣ ਵਾਲੇ ਸ਼ਹੀਦਾਂ ਨੂੰ ਸ਼ਰਧਾਂਜਲੀ ਅਰਪਿਤ ਕਰਨ ਲਈ ਅੱਜ ਇੱਥੇ ਮਾਲ ਰੋਡ ਤੇ ਰਜਿੰਦਰਾ ਲੇਕ ਵਿਖੇ ਸਥਿਤ ਮਹਾਤਮਾ ਗਾਂਧੀ ਜੀ ਦੇ ਸਮਾਰਕ ਦੇ ਸਹਾਇਕ ਕਮਿਸ਼ਨਰ ਰਵਿੰਦਰ ਸਿੰਘ ਦੀ ਗਵਾਹੀ ਹੇ ਸ਼ਰਧਾਂਜਲੀ ਸਮਾਰੋਹ ਹੋਇਆ। ਇਸ ਮੌਕੇ ਪੁਲਿਸ ਦੀ ਹਥਿਆਰਬੰਦ ਟੁਕੜੀ ਨੇ ਹਥਿਆਰ ਹੁੰਟੇ ਕਰਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ ਤੇ 2 ਮਿੰਟ ਦਾ ਮੌਨ ਰੱਖਿਆ ਗਿਆ। ਸਹਾਇਕ ਕਮਿਸ਼ਨਰ ਰਵਿੰਦਰ ਸਿੰਘ ਨੇ ਮਹਾਤਮਾ ਗਾਂਧੀ ਜੀ ਦੇ ਸਮਾਰਕ ਤੇ ਫੁੱਲ ਮਾਲਾਵਾਂ ਚੜਾ ਕੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ। ਅੱਜ 30 ਜਨਵਰੀ ਨੂੰ ਮਹਾਤਮਾ ਗਾਂਧੀ ਜੀ ਯੂਨੀਵਰਸਿਟੀ ਨੂੰ ਸ਼ਰਧਾਂਜਲੀ ਦੇ ਲਈ ਜਿਹੜਾ ਪ੍ਰਸ਼ਾਸਨ ਵੱਲੋਂ ਸਾਰੇ ਸਮੁੱਚੇ ਦੌਰ ਦੇ ਤੇ ਪਹੁੰਚੇ ਸੀਗੇ ਤੇ ਸਾਡੇ ਵੱਲੋਂ ਇਹ ਜਿਹੜੀ ਅ ਇਹ ਜੋ ਚੀਜ਼ ਹੈ ਹਰਸਲ ਕਮੇਟੀ ਕੀਤੀ ਜਾਂਦੀ ਹੈ ਤੇ ਸਾਡੇ ਸਾਰੇ ਜਿੰਨੀ ਵੀ ਇਸ ਸਮੂਹ ਵਸਾਸੀ ਨੇ ਪਟਿਆਲੇ ਦੇ ਨੇ ਚਾਹੇ ਪੂਰੇ ਪੰਜਾਬ ਦੇ ਪਛੰਦੇ ਨੇ। ਉਹਨਾਂ ਨੂੰ ਜੋ ਗਾਂਧੀ ਜੀ ਦਾ ਮੈਸੇਜ ਹੈ ਪੀਸ ਦਾ ਨਾਨ-ਵਾਇਲੈਂਸ ਦਾ ਉਸਤੇ ਚੱਲਣ ਦੀ ਇੱਕ ਸੇਧ ਜਿਹੜੀ ਦਿੱਤੀ ਹੈ ਉਹਨਾਂ ਨੇ ਉਸਤੇ ਚੱਲਣਾ ਚਾਹੀਦਾ ਹੈ ਤੇ ਹਰ ਸਾਲ ਘਟੋ-ਘਟ ਇਹ ਪ੍ਰਣਪ ਤਾ ਸਾਨੂੰ ਜ਼ਰੂਰ ਕਰਨਾ ਚਾਹੀਦਾ ਹੈ ਕਿ ਅਸੀਂ ਕੁਝ ਇੱਕ ਆਦਰਸ਼ ਉਹਨਾਂ ਦਾ ਬਣਾ ਕੇ ਆਪਣੇ ਜੀਵਨ ਦੀ ਜਿਹੜੀ ਵੀ ਹੈ ਅਸੀਂ ਉਸ ਲਖੇ ਲਾ ਸਕੀਏ